ਰਾਮਕਲੀ ਮਹਲਾ ਤੀਜਾ। ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਈ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਨ ਆਈਆਂ। ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲ।
ਸਮਰੱਥ ਸੁਆਮੀ ਸੋ ਕਿਉ ਮਨੁ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲ।
ਸਾਚ।
ਨਹੀਂ, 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 ਨਹੀਂ। ਪਹਿਲਾਂ
ਕਟ ਮਰੈ, ਕਬਹੂ ਨ ਛਾਡੈ ਖੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨ ਛਾਡੈ ਖੇਤ।
ਰਾਮਕਲੀ ਮਹਲਾ ਤੀਜਾ। ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਈ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਨ ਆਈਆਂ। ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲ।
ਸਮਰੱਥ ਸੁਆਮੀ ਸੋ ਕਿਉ ਮਨੁ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲ।
ਸਾਚ।
ਦਿਵਸ, ਜਿਹਨੂੰ ਅਸੀਂ ਸਾਰਾਗੜ੍ਹੀ ਦਿਵਸ ਕਹਿ ਰਹੇ ਹਾਂ, ਕਿ 127 ਸਾਲ ਪਹਿਲਾਂ ਜੋ ਬਹਾਦਰੀ ਦੀ ਲੜਾਈ ਲੜੀ ਗਈ ਸੀ ਸਿੱਖ ਰੈਜੀਮੈਂਟ ਵੱਲੋਂ, ਉਸ ਨੂੰ ਯਾਦ ਕਰਦਿਆਂ ਪੰਜਾਬ ਸਰਕਾਰ ਵੱਲੋਂ ਜੋ ਇੱਕ ਮੈਮੋਰੀਅਲ ਸਥਾਪਿਤ ਕੀਤਾ ਗਿਆ, ਉਸ ਦੀ ਇਨੌਗਰੇਸ਼ਨ ਕਰਨ ਜਾ ਰਹੇ ਹਾਂ। ਸੋ ਇਹ ਦਿਨ ਹੈ ਯਾਦ ਕਰਨ ਦਾ ਸਿੱਖਾਂ ਦੀ ਸ਼ਹੀਦੀ ਨੂੰ, ਸਿੱਖਾਂ ਦੀ ਬਹਾਦਰੀ ਨੂੰ, ਔਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਹਦੇ ਤੋਂ ਬਹੁਤ ਕੁਝ ਸਿੱਖਣਾ ਚਾਹੀਦਾ। ਸੋ ਇਹ ਸਿੱਖਿਆਵਾਂ, ਇਹ ਜੋ ਇਤਿਹਾਸ ਹੈ, ਸਾਡੇ ਆਉਣ ਵਾਲੇ ਬੱਚਿਆਂ ਤੱਕ ਪਹੁੰਚੇ। ਸੋ ਇਸ ਤਰ੍ਹਾਂ ਦੀਆਂ ਯਾਦਗਾਰਾਂ ਜੇ ਸਰਕਾਰ ਬਣਾਉਂਦੀ ਹੈ ਤਾਂ ਇਹਦਾ ਇਹੀ ਮਕਸਦ ਹੈ ਕਿ ਸਾਡੇ ਆਉਣ ਵਾਲੇ ਬੱਚੇ ਸਾਡੇ ਸਿੱਖ ਦੇ ਮਹਾਨ ਇਤਿਹਾਸ ਤੋਂ ਜਾਣੂ ਰਹਿਣ।
ਇੱਕ ਸ਼ਹੀਦ ਭਗਤ ਸਿੰਘ ਜੀ ਦੀ ਇੱਥੇ ਯਾਦਗਾਰੀ ਜਗ੍ਹਾ ਹੈਗੀ ਹੈ ਪੁਰਾਣੀ, ਉਸ ਦਾ ਵੀ ਕਾਫੀ ਰੌਲਾ ਚੱਲ ਰਿਹਾ। ਲੱਗਦਾ ਕਿ ਉਸ ਦਾ ਵੀ ਮੁੱਦਾ ਰੱਖਣਾ ਚਾਹੀਦਾ ਔਰ ਉਸ ਨੂੰ ਵੀ ਇਤਿਹਾਸਿਕ ਜਗ੍ਹਾ ਬਣਾ ਦੇਣਾ ਚਾਹੀਦਾ?
ਦੇਖੋ ਜੀ, ਮੈਂ ਜਿੱਥੋਂ ਤੱਕ ਮੈਨੂੰ ਪਤਾ ਲੱਗਾ ਕਿ ਜਿਹੜੀ ਸਾਰਾਗੜ੍ਹੀ ਦੀ ਲੜਾਈ ਸੀ, ਸਭ ਤੋਂ ਮਹਾਨ ਬਹਾਦਰੀ ਦੀ ਲੜਾਈ ਪੂਰੀ ਦੁਨੀਆ ਦੇ ਵਿੱਚ ਗਿਣੀ ਜਾਂਦੀ ਸੀ ਔਰ ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਇਸ ਤਰ੍ਹਾਂ ਦਾ ਮੈਮੋਰੀਅਲ ਨਹੀਂ ਬਣਾਇਆ ਗਿਆ। ਔਰ ਮਾਨ ਸਾਹਿਬ ਨੇ, ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਇਹ ਪਹਿਲਾ ਉੱਦਮ ਕਰਕੇ ਇਹ ਯਾਦਗਾਰ ਬਣਾਈ ਹੈ ਔਰ ਸਾਡੀ ਸਰਕਾਰ ਹਮੇਸ਼ਾ ਹੀ ਸ਼ਹੀਦਾਂ ਦੀਆਂ ਦਿੱਤੀਆਂ ਕੁਰਬਾਨੀਆਂ ਦੇ ਅੱਗੇ ਨਮਨ ਕਰਦੀ ਹੈ, ਸਜਦਾ ਕਰਦੀ ਹੈ। ਜਿੱਥੇ ਕਿਤੇ ਵੀ ਸਾਨੂੰ ਲੱਗਦਾ ਹੈ ਕਿ ਸਾਡੇ ਇਤਿਹਾਸ ਦੀ, ਕੋਈ ਮਹਾਨ ਇਤਿਹਾਸ ਦੀ ਝਲਕ ਪੈਂਦੀ ਹੈ, ਚਾਹੇ ਅਸੀਂ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਰਾਂ ਦੀ ਗੱਲ ਕਰਦੇ ਹਾਂ, ਉਹਨਾਂ ਸਾਰੀਆਂ ਯਾਦਗਾਰਾਂ ਨੂੰ ਅਸੀਂ ਫੇਰ ਤੋਂ ਤਾਜ਼ਾ ਕਰਾਂਗੇ। ਉੱਥੇ ਕੋਈ ਵਧੀਆ ਮੈਮੋਰੀਅਲ ਬਣਾ ਕੇ, ਵਧੀਆ ਯਾਦਗਾਰਾਂ ਬਣਾ ਕੇ ਅਸੀਂ ਲੋਕਾਂ ਦੇ ਸਪੁਰਦ ਕਰਾਂਗੇ।
ਮੈਮ, ਇੱਕ ਲੋਕਾਂ ਦੀ ਮੰਗ ਹੈ ਕਿ ਸਾਰਾਗੜ੍ਹੀ ਦੇ ਸ਼ਹੀਦਾਂ ਦਾ ਨਾਮ ਜਿਹੜਾ ਸਿੱਖਿਆ ਵਿੱਚ ਲਿਆਂਦਾ ਜਾ ਸਕੇ ਤਾਂ ਕਿ ਨਵੀਂ ਪੀੜ੍ਹੀ ਨੂੰ ਜਿਹੜਾ ਨਵੇਂ ਬੱਚਿਆਂ ਨੂੰ ਪਤਾ ਲੱਗ ਸਕੇ।
ਦੇਖੋ, ਬਹੁਤ ਸੋਹਣੀ ਮੰਗ ਹੈ ਔਰ ਮੈਂ ਕਹਾਂਗੀ ਕਿ ਇਸ ਮੰਗ ਨੂੰ ਅਸੀਂ ਉੱਪਰ ਤੱਕ, ਮਾਨ ਸਾਹਿਬ ਤੱਕ ਵੀ ਲੈ ਕੇ ਜਾਵਾਂਗੇ ਔਰ ਜਿੱਥੇ ਕਿਤੇ ਲੋਕਾਂ ਦੀ ਮੰਗ ਆਉਂਦੀ ਹੈ, ਉਹ ਲੋਕਾਂ ਦੇ ਦਿਲਾਂ ਚੋਂ ਨਿਕਲੀ ਹੋਈ ਆਵਾਜ਼ ਹੁੰਦੀ ਹੈ। ਉਸ ਆਵਾਜ਼ ਨੂੰ ਅਸੀਂ ਇੰਪਲੀਮੈਂਟ ਕਰਨ ਲਈ ਆਪਣੇ ਵੱਲੋਂ ਜ਼ੋਰ ਲਾਵਾਂਗੇ।
Thank you.